ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਗੋਭੀ ਦੀ ਇੰਨੀ ਵਧੀਆ ਰੈਸਪੀ ਬਣਾ ਕੇ ਤਿਆਰ ਕਰ ਰਹੇ ਹਾਂ ਕਿ ਜੋ ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗੋਭੀ ਦਾ ਪੀਜ਼ਾ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਵੀਡੀਓ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਅਸੀਂ ਗੋਭੀ ਲੈ ਲਾਂਗੇ। ਗੋਭੀ ਦੇ ਟੰਡਲ ਆਪਾਂ ਸਾਰੇ ਕੱਢ ਦਿੱਤੇ ਨੇ ਜਿਹੜੇ ਸਾਈਡਾਂ ਤੇ ਲੱਗੇ ਹੁੰਦੇ ਨੇ। ਹੁਣ ਆਪਾਂ ਟੰਡਲ ਕੱਢ ਕੇ ਇਹਦਾ ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਨੇ ਯੂਜ਼ ਕਰਨਾ ਹੈਗਾ ਵਾ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਸਾਰੇ ਟੰਡਲ ਕੱਢ ਲੈਣੇ ਨੇ ਤੇ ਹੁਣ ਅਸੀਂ ਗੋਭੀ ਨੂੰ ਕੱਟ ਲਾਂਗੇ। ਤੁਸੀਂ ਦੇਖ ਲਓ ਕਿੱਦਾਂ ਕੱਟਣਾ ਆਪਾਂ ਨੇ। ਆਪਾਂ ਨੇ ਥੋੜ੍ਹਾ ਜਿਹਾ ਮੋਟਾ ਕੱਟਣਾ ਹੈ ਤੇ ਚੌੜਾਈ ਵਿੱਚ ਕੱਟਣਾ ਇਹਨੂੰ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਕੱਟਣਾ ਵਾ। ਇਹ ਦੇਖੋ, ਇਸ ਤਰੀਕੇ ਨਾਲ ਕੱਟਣਾ ਆਪਾਂ ਨੇ। ਐਸੇ ਤਰੀਕੇ ਨਾਲ ਆਪਾਂ ਸਾਰੀ ਗੋਭੀ ਕੱਟ ਕੇ ਤਿਆਰ ਕਰ ਲਾਂਗੇ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਸਾਰੀ ਗੋਭੀ ਕੱਟ ਕੇ ਤਿਆਰ ਕਰ ਲਾਂਗੇ। ਹੁਣ ਅਸੀਂ ਇਹਨੂੰ ਗਰਮ ਪਾਣੀ ਦੇ ਵਿੱਚ ਉਬਾਲ ਲਾਂਗੇ ਤਾਂ ਕਿ ਜੋ ਵੀ ਇਹਦੇ 'ਚ ਕੋਈ ਵੀ ਕੋਈ ਕੀੜਾ ਹੋਵੇ, ਗੰਦਗੀ ਹੋਵੇ, ਉਹ ਨਿਕਲ ਜਾਵੇ। ਇਹ ਦੇਖੋ, ਇਸ ਤਰੀਕੇ ਨਾਲ ਉਬਾਲ ਲਾਂਗੇ ਤਾਂ ਕਿ ਸਾਡੀ ਜੋ ਗੋਭੀ ਆ ਉਹ ਵੀ ਥੋੜ੍ਹੀ ਜਿਹੀ ਨਰਮ ਹੋ ਜਾਏਗੀ। ਆਪਾਂ ਇਹਨੂੰ ਜ਼ਿਆਦਾ ਨਹੀਂ ਉਬਾਲਣਾ, ਪਹਿਲਾਂ ਗਰਮ ਪਾਣੀ ਕਰਕੇ ਉਹਦੇ ਵਿੱਚ ਪਾਉਣਾ ਵੈ ਅਤੇ ਸਿਰਫ ਦੋ ਤੋਂ ਤਿੰਨ ਮਿੰਟ ਵਾਸਤੇ ਇਹਨੂੰ ਆਪਾਂ ਨੇ ਉਬਾਲਣਾ ਵੈ। ਜੇ ਜ਼ਿਆਦਾ ਦੇਰ ਉਬਾਲਾਂਗੇ ਸਾਡੀ ਗੋਭੀ ਜ਼ਿਆਦਾ ਗਲ ਜਾਏਗੀ ਅਤੇ ਸਾਡੇ ਜੋ ਗੋਭੀ ਦੇ ਟੰਡਲ ਹੈ ਉਹ ਪੀਸ ਅਲੱਗ-ਅਲੱਗ ਹੋ ਜਾਣਗੇ ਅਤੇ ਆਪਾਂ ਅਲੱਗ ਨਹੀਂ ਕਰਨੇ ਹੈਗੇ ਇਹਨਾਂ ਨੂੰ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲ ਲੈਣਾ ਵੈ ਸਿਰਫ ਦੋ ਮਿੰਟ ਵਾਸਤੇ। ਇਹ ਦੇਖੋ, ਸਾਡੀ ਜੋ ਗੋਭੀ ਹੈ ਉਹ ਚੰਗੀ ਤਰੀਕੇ ਨਾਲ ਉਬਲ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਤੁਸੀਂ ਚਾਹੇ ਤੇ ਇਸ ਟਾਈਮ 'ਚ ਇਹਦੇ ਵਿੱਚ ਹਲਦੀ ਵੀ ਪਾ ਸਕਦੇ ਹੋ ਥੋੜ੍ਹੀ ਜਿਹੀ, ਤਾਂ ਕਿ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋ ਜਾਵੇ। ਉਹ ਪਾਉਣਾ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਸਕਿਪ ਕਰ ਸਕਦੇ ਹੋ। ਹੁਣ ਸਾਡੀ ਗੋਭੀ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਕੱਢ ਲਾਂਗੇ, ਇਹਦਾ ਪਾਣੀ ਸਾਰਾ ਕੱਢ ਕੇ ਅਤੇ ਥੋੜ੍ਹੀ ਦੇਰ ਵਾਸਤੇ ਇਹਨੂੰ ਠੰਡਾ ਕਰ ਲਾਂਗੇ। ਜ਼ਿਆਦਾ ਠੰਡਾ ਨਹੀਂ ਕਰਨਾ, ਬਸ ਹਲਕਾ ਜਿਹਾ ਠੰਡਾ ਹੋ ਜਾਵੇ ਸਾਡਾ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੇ ਕੱਢ ਲੈਣੇ ਨੇ। ਇਹ ਦੇਖੋ, ਆਪਣੀ ਗੋਭੀ ਚੋਂ ਥੋੜ੍ਹੀ ਹਲਕੀ ਠੰਡੀ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਉੱਪਰ ਸੌਸ ਲਾ ਦਾਂਗੇ। ਮੈਂ ਪਹਿਲਾਂ ਟਮਾਟਰ ਸੌਸ ਲਾ ਰਹੀ ਹਾਂ। ਸੌਸ ਤੁਸੀਂ ਜੋ ਤੁਹਾਨੂੰ ਪਸੰਦ ਹੈ ਤੁਸੀਂ ਉਹ ਲਗਾ ਸਕਦੇ ਹੈਗੇ ਹੋ। ਪਹਿਲਾਂ ਟਮਾਟੋ ਸੌਸ ਸਾਰੇ ਪਾਸੇ ਚੰਗੀ ਤਰੀਕੇ ਨਾਲ ਲਗਾ ਕੇ ਇਹਨੂੰ ਫੈਲਾ ਲੈਣਾ ਆਪਾਂ ਨੇ। ਇਸ ਤਰੀਕੇ ਨਾਲ ਆਪਾਂ ਸਾਰੇ ਪਾਸੇ ਟਮਾਟੋ ਸੌਸ ਲਗਾ ਲੈਣੀ ਹੈ। ਹੁਣ ਮੈਂ ਇਹਦੇ ਵਿੱਚ ਚੰਗੀ ਤਰ੍ਹਾਂ ਨੂੰ ਚਮਚ ਦੇ ਨਾਲ ਆਪਾਂ ਨੇ ਫੈਲਾ ਲੈਣਾ ਆਪਾਂ ਨੇ।
ਇਸ ਤਰੀਕੇ ਨਾਲ ਆਪਾਂ ਸਾਰੇ ਪਾਸੇ ਚਮਚ ਦੇ ਨਾਲ ਫੈਲਾ ਲੈਣਾ ਵੈ। ਹੁਣ ਮੈਂ ਇਹਦੇ ਉੱਪਰ ਚਿੱਲੀ ਸੌਸ ਪਾ ਰਹੀ ਹਾਂ। ਤੁਸੀਂ ਚਾਹੇ ਤੇ ਪੀਜ਼ਾ ਸੌਸ ਵੀ ਪਾ ਸਕਦੇ ਹੈਗੇ ਹੋ। ਸੌਸ ਤੁਹਾਨੂੰ ਜੋ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੈਗੇ ਹੋ, ਚਾਹੇ ਤੇ ਮਿਓਨੀਜ਼ ਵੀ ਪਾ ਸਕਦੇ ਹੈਗੇ ਹੋ, ਪਰ ਮੈਂ ਸਿਰਫ ਚਿੱਲੀ ਸੌਸ ਪਾ ਰਹੀ ਹਾਂ। ਫਿਰ ਆਪਾਂ ਇਹਨੂੰ ਵੀ ਚਿੱਲੀ ਸੌਸ ਪਾਉਣ ਤੋਂ ਬਾਅਦ ਆਪਾਂ ਫੈਲਾ ਲੈਣਾ ਚੰਗੇ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਫੈਲਾ ਲੈਣਾ ਸਾਰੇ ਪਾਸੇ। ਹੁਣ ਅਸੀਂ ਇਹਨੂੰ ਤਵੇ ਦੇ ਉੱਪਰ ਸੇਕ ਲਾਂਗੇ। ਮੈਂ ਗ੍ਰਿਲ ਗ੍ਰਿਲਰ 'ਤੇ ਸੇਕ ਰਹੀ ਹੈਗੀ ਹਾਂ, ਤੁਸੀਂ ਸਿੰਪਲ ਤਵਾ ਹੈਗਾ, ਸਿੰਪਲ ਤਵੇ 'ਤੇ ਵੀ ਸੇਕ ਸਕਦੇ ਹੈਗੇ ਹੋ। ਥੋੜ੍ਹਾ ਜਿਹਾ ਹਲਕਾ ਜਿਹਾ ਤੇਲ ਜਾਂ ਬਟਰ ਪਾ ਕੇ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹ ਪਾ ਕੇ ਚੰਗੀ ਤਰ੍ਹਾਂ ਆਪਾਂ ਫੈਲਾ ਲੈਣਾ ਇਹਨੂੰ। ਅਤੇ ਹੁਣ ਅਸੀਂ ਇਹਦੇ ਉੱਪਰ ਜੋ ਗੋਭੀ ਹੈ, ਜਿਹਨੂੰ ਸੌਸ ਲਾ ਕੇ ਰੱਖਿਆ ਸੀਗਾ, ਉਹ ਰੱਖ ਦਾਂਗੇ। ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਵੈ। ਹੁਣ ਅਸੀਂ ਜਿਸ ਪਾਸੇ ਸੌਸ ਲੱਗੀ ਸੀਗੀ ਉਸ ਪਾਸਾ ਨੀਚੇ ਕਰ ਦੇਣਾ ਵੈ। ਇਸ ਤਰੀਕੇ ਨਾਲ ਆਪਾਂ ਰੱਖ ਦੇਣੀ ਹੈ ਗੋਭੀ ਸਾਰੀ ਅਤੇ ਹੁਣ ਉੱਪਰੋਂ ਵੀ ਅਸੀਂ ਸੌਸ ਲਗਾ ਦੇਣੀ ਹੈ। ਉਸੇ ਤਰੀਕੇ ਨਾਲ ਆਪਾਂ ਸੌਸ ਜਿਵੇਂ ਪਹਿਲਾਂ ਲਗਾਈ ਸੀ ਉਵੇਂ ਲਗਾ ਦਾਂਗੇ। ਪਹਿਲਾਂ ਟਮੈਟੋ ਸੌਸ ਅਤੇ ਫਿਰ ਚਿੱਲੀ ਸੌਸ। ਸੌਸ ਤੁਹਾਨੂੰ ਜੋ ਪਸੰਦ ਹੈ, ਜਿੰਨੀ ਪਸੰਦ ਹੈ, ਤੁਸੀਂ ਓਨੀ ਯੂਜ਼ ਕਰ ਸਕਦੇ ਹੈਗੇ ਹੋ। ਜੋ ਅਗਰ ਤੁਹਾਨੂੰ ਨਹੀਂ ਪਸੰਦ ਹੈ, ਤੁਸੀਂ ਸਕਿਪ ਕਰ ਸਕਦੇ ਹੈਗੇ ਹੋ। ਸਿਰਫ ਕੱਲੀ ਚਾਹੇ ਤਾਂ ਤੁਸੀਂ ਟਮੈਟੋ ਸੌਸ ਲਗਾਉਣਾ ਚਾਹੁੰਦੇ ਹੋ, ਕੱਲੀ ਟਮੈਟੋ ਸੌਸ ਵੀ ਲਗਾ ਸਕਦੇ ਹੈਗੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵੈ। ਪਰ ਥੋੜ੍ਹਾ ਜਿਹਾ ਮੈਨੂੰ ਹਲਕੀ ਚਿੱਲੀ ਸੌਸ ਲਗਾ ਰਹੀ ਹਾਂ। ਤੁਸੀਂ ਪੀਜ਼ਾ ਸੌਸ ਵੀ ਲਗਾ ਸਕਦੇ ਹੋ, ਮਿਓਨੀਜ਼ ਵੀ ਲਗਾ ਸਕਦੇ ਹੈਗੇ ਹੋ। ਹੁਣ ਆਪਾਂ ਸਾਰੇ ਪਾਸੇ ਸੌਸ ਨੂੰ ਫੈਲਾ ਲਿੱਤਾ ਵੈ। ਹੁਣ ਅਸੀਂ ਇਹਦੇ ਉੱਪਰੋਂ ਚੀਜ਼ ਪਾ ਦਾਂਗੇ। ਆਪਾਂ ਇਸ ਤਰੀਕੇ ਨਾਲ ਸਾਰੇ ਗੋਭੀ 'ਤੇ ਚੀਜ਼ ਲਗਾ ਦਾਂਗੇ। ਇਹ ਦੇਖੋ, ਸਾਰੇ ਪਾਸੇ ਆਪਾਂ ਫੈਲਾ ਦੇਣਾ ਵੈ। ਗੈਸ ਆਪਾਂ ਸਲੋ ਰੱਖਣਾ ਵੈ। ਜੇ ਆਪਾਂ ਗੈਸ ਨੂੰ ਹਾਈ ਫਲੇਮ 'ਤੇ ਰੱਖਿਆ ਤਾਂ ਸਾਡਾ ਨੀਚੋਂ ਨਾ ਸੜ ਜਾਣਾ ਵੈ ਸੌਸ, ਕਿਉਂਕਿ ਸੌਸ ਲੱਗੀ ਹੋਈ ਹੈ। ਇੱਕ ਵਾਰੀ ਤਵਾ ਗਰਮ ਕਰਨ ਤੋਂ ਬਾਅਦ ਆਪਾਂ ਗੈਸ ਨੂੰ ਸਲੋ ਕਰ ਦੇਣਾ ਵੈ। ਹੁਣ ਅਸੀਂ ਇਹਦੇ ਉੱਪਰੋਂ ਕੌਰਨ ਲਗਾ ਦਾਂਗੇ। ਤੁਸੀਂ ਚਾਹੇ ਤੇ ਥੋੜ੍ਹੀ ਜਿਹੀ ਹਲਕੀ ਹਲਕੀ ਸ਼ਿਮਲਾ ਮਿਰਚ ਬਰੀਕ ਬਰੀਕ ਕੱਟ ਕੇ ਉਹ ਵੀ ਲਗਾ ਸਕਦੇ ਹੈਗੇ ਹੋ। ਮੈਂ ਇਕੱਲੀ ਕੌਰਨਸ ਪਾ ਰਹੀ ਹਾਂ ਇਹਦੇ ਵਿੱਚ। ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਵਾਸਤੇ ਢੱਕ ਦਾਂਗੇ ਤਾਂ ਕਿ ਜੋ ਸਾਡੀ ਚੀਜ਼ ਹੈ ਉਹ ਮੈਲਟ ਹੋ ਜਾਵੇ। ਬਸ ਆਪਾਂ ਇੰਨੀ ਦੇਰ ਤੱਕ ਕਰਨਾ ਕਿ ਸਾਡੇ ਨੀਚੋਂ ਵੀ ਚੰਗੀ ਤਰ੍ਹਾਂ ਸਿੱਕ ਜਾਵੇ ਅਤੇ ਸਾਡੀ ਜੋ ਉੱਪਰੋਂ ਚੀਜ਼ ਹੈ ਉਹ ਵੀ ਮੈਲਟ ਹੋ ਜਾਵੇ। ਬਸ ਆਪਾਂ ਇੰਨੀ ਦੇਰ ਹੀ ਕਰਨਾ ਵੈ। ਇਹ ਦੇਖੋ, ਤੁਸੀਂ ਥੋੜ੍ਹਾ ਜਿਹਾ ਨਾ ਇਹਨੂੰ ਸਾਈਡ ਤੇ ਕਰ ਕਰਕੇ ਇਸ ਤਰ੍ਹਾਂ ਕਰ ਲੈਣਾ ਤਾਂ ਕਿ ਸਾਡੀ ਨਾ ਇੱਕੋ ਪਾਸੇ ਜਗ੍ਹਾ ਪਈ ਰਹੇਗੀ ਗੋਭੀ ਤੇ ਸੜਨ ਦਾ ਡਰ ਹੁੰਦਾ ਵੈ। ਤੁਸੀਂ ਹਲਕਾ ਹਲਕਾ ਅੱਗੇ ਪਿੱਛੇ ਕਰਕੇ ਤੁਸੀਂ ਇਹਨੂੰ ਸੇਕ ਲੈਣਾ। ਫਿਰ ਥੋੜ੍ਹੀ ਦੇਰ ਢੱਕ ਦਾਂਗੇ ਤਾਂ ਕਿ ਸਾਡੀ ਚੀਜ਼ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਇਹ ਦੇਖੋ, ਬਸ ਸਾਡੀ ਚੀਜ਼ ਜੋ ਹੈਗੀ ਹੈ ਮੈਲਟ ਹੋ ਚੁੱਕੀ ਹੈ। ਇਹ ਦੇਖੋ, ਆਪਾਂ ਢੱਕਣ ਉਤਾਰਤਾ। ਤੁਸੀਂ ਦੇਖ ਸਕਦੇ ਹੈਗੇ ਹੋ, ਚੀਜ਼ ਸਾਡੀ ਮੈਲਟ ਹੋ ਚੁੱਕੀ ਹੈ। ਸਾਡੀ ਜੋ ਗੋਭੀ ਪੀਜ਼ਾ ਹੈ ਬਣ ਕੇ ਤਿਆਰ ਹੋ ਚੁੱਕਿਆ ਵੈ। ਇਹ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਨਾਂ ਨੂੰ ਉਤਾਰ ਲਾਂਗੇ ਸਾਰਿਆਂ ਨੂੰ। ਇਸ ਤਰੀਕੇ ਨਾਲ ਆਪਾਂ ਸਾਰਾ ਉਤਾਰ ਲਾਂਗੇ। ਸਾਡੀ ਨੀਚੋਂ ਵੀ ਚੰਗੀ ਤਰ੍ਹਾਂ ਸਿੱਕ ਚੁੱਕੀ ਹੈ। ਇਹ ਦੇਖੋ, ਸਾਡੀ ਜੋ ਗੋਭੀ ਦਾ ਪੀਜ਼ਾ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਬਹੁਤ ਵਧੀਆ ਸਨੈਕਸ ਹੈਗਾ, ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਹੁਣ ਅਸੀਂ ਇਹਦੇ ਉੱਪਰੋਂ ਚਿੱਲੀ ਫਲੈਕਸ ਤੇ ਔਰਗੈਨੋ ਪਾ ਦਾਂਗੇ। ਆਪਾਂ ਚਿੱਲੀ ਫਲੈਕਸ ਪਾ ਦਿੱਤੀ ਇਹਦੇ ਉੱਪਰੋਂ ਥੋੜ੍ਹੀ ਥੋੜ੍ਹੀ, ਤੇ ਹੁਣ ਅਸੀਂ ਇਹਦੇ ਵਿੱਚ ਮਿਕਸ ਹਰਬਸ ਪਾ ਦਾਂਗੇ। ਇਹ ਦੇਖੋ, ਸਾਡਾ ਜੋ ਬ੍ਰੈਡ ਦਾ ਪੀਜ਼ਾ ਬਣ ਕੇ ਤਿਆਰ ਹੋ ਚੁੱਕਿਆ ਵੈ। ਤੁਸੀਂ ਇਹਨੂੰ ਜਦੋਂ ਮਰਜ਼ੀ ਬਣਾ ਕੇ ਟਰਾਈ ਕਰ ਸਕਦੇ ਹੈਗੇ, ਤੁਹਾਡੇ ਬੱਚਿਆਂ ਨੂੰ ਵੀ ਇਹ ਜ਼ਰੂਰ ਪਸੰਦ ਆਏਗਾ। ਹੁਣ ਅਸੀਂ ਇਹਦੇ ਉੱਪਰੋਂ ਮਿਕਸ ਹਰਬਸ ਪਾ ਦਾਂਗੇ। ਤੁਹਾਨੂੰ ਜਿਸ ਤਰੀਕੇ ਨਾਲ ਪੀਜ਼ਾ ਪਸੰਦ ਹੈ, ਤੁਸੀਂ ਉਸ ਤਰੀਕੇ ਨਾਲ ਇਹਦੇ ਵਿੱਚ ਪਾ ਸਕਦੇ ਹੋ ਹਰਬਸ। ਇਹ ਦੇਖੋ, ਬ੍ਰੈਡ ਦਾ ਬਹੁਤ ਵਧੀਆ ਸਨੈਕਸ ਬਣ ਕੇ ਤਿਆਰ ਹੋਇਆ ਵੈ। ਤੁਹਾਡੇ ਬੱਚਿਆਂ ਨੂੰ ਜ਼ਰੂਰ ਪਸੰਦ ਆਏਗਾ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਤੇ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਜਲਦੀ ਚੈੱਕ ਕਰ ਸਕੋ। Thank you.